ਲਓ ਜੀ ਪੰਜਾਬੀਓ, ਬਾਪੂ ਜੀ ਸਰਵਣ ਸਿੰਘ ਜੀ ਇੱਕ ਸੌ ਦਸ ਸਾਲ ਦੀ ਉਮਰ ਹੈ ਜੀ, ਉੱਨੀ ਸੌ ਪੰਦਰਾਂ ਦਾ ਜਨਮ ਹੈ ਜੀ ਇਹਨਾਂ ਦਾ ਜੀ। ਪਿੰਡ ਢੰਗਰਾਲੀ ਦੇ ਵਿੱਚ ਅਸੀਂ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਔਰ ਇਹਨਾਂ ਦੇ ਪੁੱਤਰ ਜੀ ਹੈ ਜੀ ਸਰਦਾਰ ਗੁਰਮੁਖ ਸਿੰਘ ਜੀ, ਔਰ ਨਾਲ ਦੇਖੋ ਜਿਨ੍ਹਾਂ ਦੇ ਪੋਤ ਨੂੰ ਹੈ ਜੀ। ਔਰ ਦੇਖੋ ਇਹ ਵੀਡੀਓ ਅਸੀਂ ਸ਼ੂਟ ਕੀਤਾ ਜੀ, ਲੱਭਦੇ ਲਭਾਉਂਦੇ ਅਸੀਂ ਪਹੁੰਚ ਜਾਂਦੇ ਹਾਂ ਜੀ। ਔਰ ਬਾਪੂ ਜੀ ਬਿਲਕੁਲ ਕਾਇਮ ਹੈ ਜੀ। ਬੜੀਆਂ ਸੋਹਣੀਆਂ ਗੱਲਾਂ ਹੋਈਆਂ, ਘੀ ਵਾਲੀ ਗੱਲ ਬਹੁਤ ਸੋਹਣੀ ਹੋਈ ਅੱਜ ਹੈ ਜੀ। ਘੀ ਵੀ ਲੱਭਿਆ ਜੀ ਇਹਨਾਂ ਦਾ, ਔਰ ਇਹਨਾਂ ਨੇ ਟਰੰਕ 'ਚ ਰੱਖਿਆ ਹੋਇਆ ਘੀ ਸੰਭਾਲ ਕੇ ਜੀ, ਰੋਜ਼ ਘੀ ਖਾਂਦੇ ਆ ਜੀ। ਬਾਪੂ ਜੀ ਬਹੁਤ ਕਮਾਲ ਦੇ ਹੈ। ਬਾਪੂ ਜੀ ਤੁਰ ਕੇ ਦਿਖਾਓ ਜੀ ਜਰਾ, ਆਓ ਜੀ। ਆਹ ਦੇਖੋ ਜੀ, ਇੱਕ ਸੌ ਦਸ ਸਾਲ ਦੇ ਬਜ਼ੁਰਗ ਕਾਇਮ ਹੈ ਜੀ, ਤੁਰਦੇ ਫਿਰਦੇ ਜੀ ਬਿਲਕੁਲ ਜੀ।
ਕਰਨਾ ਕਰਨਾ ਕਾ ਤੋਲ ਲੈਂਦਾ।
ਔਰ ਗੁਰਬਾਣੀ ਕੰਠ ਹੈ ਜੀ ਇਹਨਾਂ ਨੂੰ। ਸਭ ਤੋਂ ਵਧੀਆ ਗੱਲ ਹੈ ਜੀ ਕਿ ਗੁਰਬਾਣੀ ਕੰਠ ਹੈ, ਪਰਿਵਾਰ ਇਹਨਾਂ ਦਾ ਬਹੁਤ ਸੇਵਾ ਕਰਦਾ ਜੀ ਬਾਪੂ ਜੀ ਦੀ ਜੀ।
ਔਰ ਬਾਪੂ
ਅੱਜ ਦੀਆਂ ਗੱਲਾਂ ਤੁਹਾਡੇ ਨਾਲ ਕਰਕੇ ਬਹੁਤ ਸੋਹਣਾ ਲੱਗਿਆ ਜੀ, ਹੈਂ, ਬਹੁਤ ਜ਼ਬਰਦਸਤ ਜੀ।
ਹਾਂ ਹਾਂ ਠੀਕ। ਹੁਣ ਕੋਈ ਤਕਲੀਫ ਨਹੀਂ ਹੈ, ਗੋਡੇ ਗਾਡੇ ਮੇਰੇ ਸਭ ਠੀਕ ਹੈ।
ਹਾਂ ਬਿਲਕੁਲ ਜੀ, ਗੋਡੇ ਗਾਡੇ ਕਹਿੰਦੇ ਬਿਲਕੁਲ ਠੀਕ ਹੈ।
ਹਾਂ
ਘੀ ਰੱਖਿਆ ਹੁਣ ਸੰਭਾਲ ਕੇ ਰੱਖਿਆ ਹੋਇਆ ਹੈ, ਉਹ ਜੰਦਾ ਤਾਲਾ ਲਾਤਾ, ਚਾਬੀ ਚੁੱਬੀ ਚਾਬੀ ਰੱਖਤੀ।
ਹਾਂ ਹਾਂ, ਚਾਬੀ ਰੱਖਤੀ।
ਕੀ ਕਹਿੰਦੇ ਆਪਣਾ ਦਿਖਾਇਆ ਜੀ ਇਹਨਾਂ ਨੇ ਅੱਜ ਸਾਨੂੰ ਕੱਢ ਕੇ ਜੀ। ਆਹ ਦੇਖੋ ਜੀ, ਇਹਨਾਂ ਦਾ ਸਾਰਾ ਪਰਿਵਾਰ ਜੀ। ਪਾਇਓ ਜੀ ਕੈਮਰਾ ਜੀ।
ਹਾਂ,
ਔਰ ਕਾਫੀ ਜਣੇ ਕਹਿੰਦੇ ਗਏ ਹੋਏ ਆ ਜੀ ਕੰਮ ਤੇ ਹੈ ਜੀ। ਹਾਂ, ਤੁਸੀਂ ਚੰਡੀਗੜ੍ਹ ਯੂਨੀਵਰਸਿਟੀ 'ਚ ਤੁਸੀਂ ਪੋਤ ਨੂੰ ਲੱਗੇ ਜੀ? ਪੋਤੇ ਪੜਪੋਤੇ ਪੜਪੋਤੀਆਂ ਜੀ। ਔਰ ਬਾਪੂ ਜੀ ਕਮਾਲ ਦੇ ਜੀ, ਸਰਦਾਰ ਸਰਵਣ ਸਿੰਘ ਜੀ ਹੈ ਜੀ।
ਜਾਂ ਜਾਂ ਠੰਡ ਹੋ ਜੂ ਹੋਰ ਲੈ ਆਏਂਗੇ ਜੀ, ਜਾਂ ਠੰਡ ਹੋ ਜੂ ਹੁਣ ਸਭਾ ਤੱਕ ਹੋਰ ਲੈ ਆਏਂਗੇ।
ਹਾਂ, ਹੋਰ ਕੀ ਲਿਆਏਂਗੇ?
ਹਾਂ, ਫਿਰ
ਹੂੰ, ਉਹ ਡਾਕਟਰ ਤਾਂ ਕਹਿੰਦੇ ਖਾਣਾ ਨਹੀਂ ਕੀ।
ਡਾਕਟਰ ਤਾਂ ਬਹੁਤ ਕੁਛ ਕਹਿੰਦੇ ਆ।
ਅੱਛਾ ਹਾਂ ਭੈਣ ਜੀ, ਕਿੱਦਾਂ ਕੀ ਫਿਰ ਇਹ ਰੋਜ਼ ਖਾਣਾ ਹੀ ਖਾਣਾ ਇਹਨਾਂ ਨੇ ਹੈ ਜੀ? ਅੱਛਾ, ਸ਼ੱਕਰ ਲਾ ਕੇ।
ਹੋ ਸ਼ੱਕਰ, ਹਾਂ ਸ਼ੱਕਰ ਨਾਲ ਖਾਣਾ।
ਹਾਂ ਹੂੰ, ਕੀ ਸ਼ੱਕਰ ਖਾਣਾ ਜੀ ਹੈ?
ਹਾਂ ਹਾਂ ਜੀ ਹਾਂ, ਤਾਂ ਹੁਣ ਗਰਮੀ ਕਰਕੇ ਘੱਟ ਹੈ।
ਅੱਛਾ ਅੱਛਾ, ਗਰਮ ਗਰਮ ਪਾਣਾ ਕਿ ਠੰਡਾ ਹੀ ਪਾ ਲੈਣਾ ਕਿੱਦਾਂ?
ਹਾਂ ਹਾਂ, ਗਰਮ ਕਰ ਲੈਂਦੇ ਹਾਂ,
ਅੱਛਾ, ਗਰਮ ਕਰਕੇ ਪਾਉਣਾ ਜੀ।
ਜਿੰਨੇ ਕੁ ਲੋੜ ਉਹਨਾਂ ਕੁ ਪਾ ਲਈਦਾ, ਸ਼ੱਕਰ ਦੀ ਮੁੱਠੀ ਪਾ ਲਈ ਦੀ ਹੈ ਵਿੱਚ।
ਹਾਂ ਲਓ ਜੀ, ਜਿਹੜੇ ਘੀ ਸ਼ੱਕਰ ਖਾਣ ਦੇ ਸ਼ੌਕੀਨ ਹੈ, ਘੀ ਖਾਣ ਦੇ ਸ਼ੌਕੀਨ ਹੈ, ਕਰਿਓ ਕਮੈਂਟ ਜੀ। ਬਾਪੂ ਜੀ ਇੱਕ ਸੌ ਦਸ ਸਾਲ ਦੇ ਬਿਲਕੁਲ ਕਾਇਮ ਹੈ ਜੀ। ਇੰਟਰਵਿਊ ਬਹੁਤ ਵਧੀਆ ਹੋਈ ਜੀ, ਬੜੀ ਜਲਦੀ ਹੀ ਇਹ ਇੰਟਰਵਿਊ ਪੇਸ਼ ਕਰਾਂਗੇ ਜੀ। ਇਹੀ ਸਾਡੀ ਉਪਲਬਧੀ ਹੈ, ਇਹੀ ਸਾਡੀ ਪ੍ਰਾਪਤੀ ਹੈ ਕਿ ਅਸੀਂ ਬਜ਼ੁਰਗਾਂ ਨੂੰ ਮਿਲਦੇ ਹਾਂ ਤੇ ਉਹਨਾਂ ਦਾ ਆਸ਼ੀਰਵਾਦ ਲੈਂਦੇ ਹਾਂ ਜੀ। ਬਾਪੂ ਜੀ ਬਹੁਤ ਵਧੀਆ ਲੱਗਿਆ ਜੀ, ਅੱਜ ਤਾਂ ਬਣ ਗਈ ਜ਼ਿੰਦਗੀ ਸਾਡੀ ਜੀ, ਬਹੁਤ ਚੰਗਾ ਲੱਗਿਆ ਜੀ।
ਹਾਂ ਚੰਗਾ। ਹਾਂ ਜੀ ਹਾਂ ਹਾਂ,
ਤੁਹਾਡਾ ਵੀਡੀਓ ਬਹੁਤ ਦੁਨੀਆ ਨੇ ਦੇਖਣਾ।
ਅੱਛਾ ਜੀ।
ਹਾਂ, ਸਾਰੀਆਂ ਗੱਲਾਂ ਤੁਸੀਂ ਸੁਣਾਈਆਂ ਨੇ ਜੀ, ਬਹੁਤ ਸੋਹਣੀਆਂ ਲੱਗੀਆਂ ਸਾਨੂੰ।
ਹਾਂ ਹਾਂ ਜੀ ਹਾਂ
ਦਸਤਾਰ ਖੁਦ ਸਜਾ ਲੈਂਦੇ ਤੁਸੀਂ?
ਹਾਂ ਹਾਂਜੀ ਹਾਂਜੀ।
ਹਾਂਜੀ, ਦਸਤਾਰ ਖੁਦ ਸਜਾ ਲੈਂਦੇ? ਹਾਂ, ਉਹ ਦੇਖਿਆ ਮੈਂ ਦਸਤਾਰ ਸਜਾ ਰਹੇ ਸੀਗੇ, ਆਪਣੇ ਆਪ ਹੀ ਬੰਨ ਰਹੇ ਲੜ ਹੈ ਜੀ।
ਹਾਂ ਹਾਂ, ਬੰਨ ਲਈ ਦਾ ਜੀ, ਇਹਨੇ ਕਿਹਾ ਹਾਂ ਵਧੀਆ ਬੰਨ ਲਈ ਦਾ ਹੱਥ।
ਹਾਂ, ਅਸੀਂ ਤਾਂ ਬਾਅਦ ਚ ਤੇ ਬੰਨਿਆ ਤੁਸੀਂ। ਹਾਂ, ਵਧੀਆ ਬੰਨ ਲੈਂਦੇ ਦਸਤਾਰ ਹੈ ਜੀ।
ਹਾਂ ਹਾਂ।
ਸਾਈਕਲ ਸੂਕਲ ਵੀ ਚਲਾਉਂਦੇ ਰਹੇ ਪਹਿਲਾਂ ਜੀ।
ਪਹਿਲਾਂ।